ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਸੱਚੀ ਘਟਨਾ mulmanter ਸਾਹਿਬ ਜੀ ਦੀ ਸ਼ਕਤੀ ਦੇ ਬਾਰੇ, ਵੀ ਕਿਵੇਂ mulmanter ਸਾਹਿਬ ਦਾ ਪਾਠ ਕਰਨ ਤੇ ਬਹੁਤ ਵੱਡੀ ਕਿਰਪਾ ਗੁਰੂ ਸਾਹਿਬ ਜੀ ਵੱਲੋਂ ਸਾਡੇ ਉੱਤੇ, ਸਾਡੇ ਪਰਿਵਾਰ ਉੱਤੇ ਹੁੰਦੀ ਹੈ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ ਜੀ, ਜਿਹੜਾ ਅੱਜ ਦਾ ਟਾਈਮ ਹੈ ਨਾ, ਅੱਜ ਦਾ ਟਾਈਮ ਹੈਗਾ ਕਲਯੁਗ ਦਾ, ਤੇ ਕਲਯੁਗ ਦੇ ਵਿੱਚ ਜਿਹੜੇ ਆਪਾਂ ਇਨਸਾਨ ਆ ਨਾ, ਕਿਤੇ ਨਾ ਕਿਤੇ ਸਾਡੇ ਮਨਾਂ ਦੇ ਵਿੱਚ ਜਿਹੜੀ ਆ ਈਰਖਾ ਬਹੁਤ ਜ਼ਿਆਦਾ ਆਈ ਪਈ ਆ। ਹਰ ਇੱਕ ਇਨਸਾਨ ਸੋਚਦਾ ਵੀ ਉਹ ਮੇਥੋਂ ਅੱਗੇ ਨਾ ਨਿਕਲ ਜੇ, ਕਾਰੋਬਾਰ ਕਰਨ ਵਾਲਾ ਸੋਚਦਾ ਵੀ ਦੂਜਾ ਕਾਰੋਬਾਰੀ ਮੇਥੋਂ ਅੱਗੇ ਨਾ ਨਿਕਲ ਜੇ, ਵਪਾਰੀ ਸੋਚਦਾ ਵੀ ਉਹ ਦੂਜਾ ਵਪਾਰ ਕਰਨ ਵਾਲਾ ਮੇਥੋਂ ਅੱਗੇ ਨਾ ਨਿਕਲ ਜੇ। ਤਾਂ ਉਸ ਚੀਜ਼ ਨੂੰ ਸੋਚਦੇ ਹੋਏ ਨਾ ਕਈ ਵਾਰੀ ਕਈ ਇਨਸਾਨ ਬਹੁਤ ਗਲਤ ਚੀਜ਼ਾਂ ਕਰ ਬੈਠਦੇ ਨੇ, ਬਹੁਤ ਗਲਤ ਕਦਮ ਵੀ ਚੱਕ ਬੈਠਦੇ ਨੇ ਆਪਣੀ ਜ਼ਿੰਦਗੀ ਦੇ ਵਿੱਚ। ਸੋ ਇਸੇ ਤਰ੍ਹਾਂ ਦੀ ਨਾ ਇੱਕ ਛੋਟੀ ਜਿਹੀ ਘਟਨਾ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਬਾਕੀ mulmanter ਸਾਹਿਬ ਦੀ ਸ਼ਕਤੀ ਦੇ ਬਾਰੇ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੱਲ ਵੀ ਸ਼ੇਅਰ ਕਰਦੀ ਹਾਂ। ਜਗਰਾਉਂ ਲੁਧਿਆਣਾ ਜਿਹੜਾ ਹੈਗਾ ਨਾ, ਉਧਰ ਜਗਰਾਉਂ ਪੈਂਦਾ, ਤਾਂ ਉੱਥੇ ਦੇਖੋ ਇੱਕ ਭਿਖਾਰੀ ਸੀਗਾ ਜਿਹੜਾ ਲਾਈਟਾਂ ਤੇ ਭੀਖ ਮੰਗਦਾ ਸੀ, ਤਾਂ ਉਹਦੇ ਚਾਕੂ ਮਾਰਿਆ ਸੀ ਦੂਜੇ ਭੀਖ ਮੰਗਣ ਵਾਲਿਆਂ ਨੇ। ਤੇ ਜਦੋਂ ਪੁਲਿਸ ਨੇ ਜਾਣੀ ਕਿ ਪਹਿਚਾਣ ਕਰਕੇ ਉਹਨਾਂ ਨੂੰ ਫੜਿਆ ਤੇ ਪੁੱਛਿਆ ਵੀ ਤੁਸੀਂ ਇਹਨਾਂ ਤੇ ਚਾਕੂ ਕਿਉਂ ਮਾਰਿਆ, ਤਾਂ ਉਹਨੇ ਕਿਹਾ, ਜਿਹੜੇ ਤਿੰਨ ਬੰਦੇ ਸੀ ਉਹਨਾਂ ਨੇ ਕਿਹਾ, ਕਹਿੰਦੇ ਵੀ ਜਿੱਥੇ ਅਸੀਂ ਭੀਖ ਮੰਗਦੇ ਸੀ ਨਾ, ਉੱਥੇ ਇਹ ਆ ਕੇ ਭੀਖ ਮੰਗਣ ਲੱਗ ਗਿਆ, ਕਹਿੰਦੇ ਵੀ ਤਾਂ ਕਰਕੇ ਵੀ ਅਸੀਂ ਇਹਦੇ ਚਾਕੂ ਮਾਰਿਆ। ਦੇਖੋ ਵੀ ਸਾਡੇ ਮਨਾਂ ਦੇ ਵਿੱਚ ਈਰਖਾ ਇੰਨੀ ਜ਼ਿਆਦਾ ਵੀ ਅਸੀਂ ਬੰਦੇ ਨੂੰ ਮਾਰਨ ਤੋਂ ਵੀ ਨਹੀਂ ਪਿੱਛੇ ਹਟਦੇ। ਸਾਡੇ ਦਿਲਾਂ ਦੇ ਵਿੱਚ ਬੇਸ਼ੱਕ ਅੱਜ ਵੀ ਨਿਮਰਤਾ ਹੈਗੀ ਹੈ, ਪਰ ਦਿਮਾਗ ਜਿਹੜਾ ਹੈਗਾ ਉਹ ਸਾਡੇ ਕਾਬੂ 'ਚ ਨਹੀਂ ਹੈ। ਦਿਮਾਗ ਦੇ ਕਾਬੂ ਦੇ ਵਿੱਚ ਅਸੀਂ ਆ, ਤੇ ਜੇ ਦਿਮਾਗ ਸਾਡੇ ਕਾਬੂ ਦੇ ਵਿੱਚ ਆ ਜਾਵੇ ਤਾਂ ਫਿਰ ਪਰਮਾਤਮਾ ਦੀ ਪ੍ਰਾਪਤੀ ਵੀ ਅਸੀਂ ਕਰ ਸਕਦੇ ਹਾਂ, ਗੁਰੂ ਸਾਹਿਬ ਦੇ ਬਹੁਤ ਨੇੜੇ ਹੋ ਜਾਂਦੇ ਹਾਂ ਜੇ ਅਸੀਂ ਦਿਮਾਗ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਹਟਾ ਦਈਏ। ਸੋ ਇਸੇ ਤਰ੍ਹਾਂ ਦੀ ਇੱਕ ਘਟਨਾ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਇੱਕ ਗੁਰਸਿੱਖ ਪਰਿਵਾਰ ਸੀਗਾ, ਤਾਂ ਉਹਨਾਂ ਦਾ ਕੰਮਕਾਰ ਬਹੁਤ ਵਧੀਆ ਸੀਗਾ। ਤਾਂ ਦੂਸਰਾ ਜਿਹੜਾ ਇੱਕ ਹੋਰ ਬੰਦਾ ਸੀ ਨਾ, ਉਹਨੂੰ ਇਹ ਸੀਗਾ ਵੀ ਇਹਦਾ ਕੰਮ ਠੱਪ ਹੋ ਜਾਵੇ। ਤਾਂ ਉਹਨੇ ਕੀ ਕੀਤਾ ਨਾ, ਬਗਦਾਦ ਤੋਂ ਇੱਕ ਮੌਲਵੀ ਮੰਗਾ ਲਿਆ। ਮੰਗਾ ਕੇ ਉਹਨੂੰ ਕਿਹਾ ਵੀ ਤੂੰ ਏਦਾਂ ਕਰਕੇ ਇਹਨਾਂ ਸਰਦਾਰਾਂ ਦੇ ਉੱਤੇ ਕੋਈ ਇਹੋ ਜਿਹੀ ਚੀਜ਼ ਕਰ ਵੀ ਇਹੋ ਜਿਹਾ ਮੰਤਰ ਛੱਡ ਵੀ ਇਹਨਾਂ ਦਾ ਜਿਹੜਾ ਕਾਰੋਬਾਰ ਉਹ ਤਬਾਹ ਹੋ ਜਾਵੇ, ਸਾਰਾ ਕੰਮ ਠੱਪ ਹੋ ਜਾਵੇ, ਪੂਰਾ ਪਰਿਵਾਰ ਹੀ ਇਹਨਾਂ ਦਾ ਉੱਜੜ ਜਾਵੇ। ਤਾਂ ਮੌਲਵੀ ਨੇ ਕਿਹਾ ਕਿ ਤੁਸੀਂ ਟੈਨਸ਼ਨ ਨਾ ਲਓ, ਮੇਰੇ ਕੋਲ ਇਹੋ ਜਿਹੇ ਕਾਲੇ ਇਲਮ ਨੇ ਵੀ ਮੈਂ ਇਹਨਾਂ ਦਾ ਕੁਝ ਵੀ ਨਹੀਂ ਰਹਿਣ ਦਿੰਦਾ। ਤਾਂ ਉਸ ਚੀਜ਼ ਨੂੰ ਸੋਚਦੇ ਹੋਏ ਜਾਣੀ ਉਹ ਮੌਲਵੀ ਨੇ ਮੰਤਰ ਵਗੈਰਾ ਛੱਡੇ, ਆਪਣਾ ਜੋ ਵੀ ਕਰਨਾ ਸੀ ਉਹਨੇ ਕੀਤਾ।
ਉਹ ਤੋਂ ਬਾਅਦ ਮੌਲਵੀ ਨੇ ਜਾਣੀ ਉਸ ਵਪਾਰੀ ਨੂੰ ਕਿਹਾ ਵੀ ਤੁਸੀਂ ਪਤਾ ਕਰੋ ਵੀ ਉਹਨਾਂ ਦਾ ਸਰਦਾਰਾਂ ਦਾ ਕੀ ਹਾਲ ਹੈ ਕੁਝ ਦਿਨਾਂ ਬਾਅਦ। ਤਾਂ ਜਦੋਂ ਵਪਾਰੀ ਨੇ ਮਤਲਬ ਕਿ ਪਤਾ ਕੀਤਾ ਤੇ ਉਹ ਲੰਘਦਾ ਕਰਦਾ ਉੱਥੋਂ ਦੀ ਉਹਨਾਂ ਦੇ ਦਫ਼ਤਰ ਚਲਿਆ ਗਿਆ। ਉਹਨਾਂ ਨੂੰ ਪੁੱਛਿਆ, ਸਰਦਾਰ ਜੀ ਕਿੱਦਾਂ, ਹੋਰ ਕਿਵੇਂ, ਠੀਕ ਠਾਕ ਹੋ? ਤੇ ਕਹਿੰਦਾ ਹਾਂ ਸਭ ਠੀਕ ਠਾਕ ਹੈ, ਤੇ ਕਹਿੰਦਾ ਚੜ੍ਹਦੀ ਕਲਾ। ਤੇ ਉਹ ਚਲੋ ਥੋੜ੍ਹੀ ਦੇਰ ਬੈਠੇ ਆ, ਜਦੋਂ ਉਹਨੇ ਦੇਖਿਆ ਵੀ ਇਹ ਤਾਂ ਉੱਦਾਂ ਹੀ ਇਹਨਾਂ ਦਾ ਕੰਮ ਚੱਲਦਾ ਹੈ, ਉਵੇਂ ਹੀ ਇਹ ਖੁਸ਼ ਨੇ, ਉਵੇਂ ਹੀ ਇਹ ਚੜ੍ਹਦੀ ਕਲਾ ਦੇ ਵਿੱਚ ਨੇ ਇਹ, ਤਾਂ ਉਹ ਵਾਪਸ ਮੌਲਵੀ ਦੇ ਕੋਲ ਆਉਂਦਾ, ਕਹਿੰਦਾ ਵੀ ਤੂੰ ਨਾ ਪੈਸੇ ਵਾਪਸ ਕਰ ਦੇ, ਕੁਝ ਨਹੀਂ ਹੋਇਆ ਤੇਰੇ ਮੰਤਰ ਮਾਰਨ ਦੇ ਨਾਲ, ਉਹ ਤਾਂ ਉੱਦਾਂ ਹੀ ਖੁਸ਼ ਨੇ, ਉੱਦਾਂ ਹੀ ਉਹਨਾਂ ਦਾ ਕਾਰੋਬਾਰ ਚੱਲ ਰਿਹਾ। ਮੌਲਵੀ ਨੇ ਕਿਹਾ ਵੀ ਇੱਕ ਮੌਕਾ ਮੈਨੂੰ ਹੋਰ ਦਿਓ, ਚਾਹੇ ਉਸ ਤੋਂ ਬਾਅਦ ਉਹਦੇ ਪੈਸੇ ਵਾਪਸ ਲੈ ਲਿਓ। ਮੌਲਵੀ ਨੇ ਕੀ ਕੀਤਾ, ਜਿਹੜਾ ਉਹਦਾ ਤਜਰਬਾ ਸੀ, ਜਿਹੜੇ ਵੀ ਜਿੰਨੇ ਵੀ ਉਹਦੇ ਮੰਤਰ ਵਗੈਰਾ ਸੀ, ਸਭ ਉਹਨੇ ਛੱਡ ਦਿੱਤੇ। ਉਸ ਤੋਂ ਬਾਅਦ ਫਿਰ ਮੌਲਵੀ ਨੇ ਕਿਹਾ ਉਸ ਵਪਾਰੀ ਨੂੰ, ਕਹਿੰਦਾ ਹੁਣ ਲੋ ਪੱਕਾ ਇਲਾਜ ਹੋ ਗਿਆ, ਹੁਣ ਚਾਹੇ ਪਤਾ ਕਰ ਲਿਓ ਥੋੜੇ ਦਿਨਾਂ ਨੂੰ, ਉਹ ਬਿਲਕੁਲ ਤਬਾਹ ਹੋ ਜਾਣਗੇ, ਕਹਿੰਦੇ ਨਾਮੋ ਨਿਸ਼ਾਨ ਹੀ ਮਿਟਾ ਦੂੰਗਾ ਉਹਨਾਂ ਦਾ। ਤਾਂ ਚਲੋ ਜੀ ਥੋੜੇ ਦਿਨਾਂ ਬਾਅਦ ਫੇਰ ਜਿਹੜਾ ਹੈਗਾ ਉਹ ਵਪਾਰੀ ਉਹਨਾਂ ਦੇ ਘਰ ਗਿਆ ਤੇ ਘਰ ਜਾ ਕੇ ਜਦੋਂ ਉਹਨਾਂ ਨੂੰ ਪੁੱਛਿਆ ਵੀ ਸਰਦਾਰ ਜੀ ਕਿੱਦਾਂ, ਤੁਸੀਂ ਠੀਕ ਠਾਕ ਹੋ? ਤਾਂ ਉਹਨਾਂ ਨੇ ਕਿਹਾ ਹਾਂਜੀ ਠੀਕ ਠਾਕ ਆ। ਇੰਨੇ ਨੂੰ ਨਾ ਉਹਨਾਂ ਕੋਲ ਇੱਕ ਚਿੱਠੀ ਆਈ ਹੋਈ ਸੀ, ਤਾਂ ਉਹਨਾਂ ਨੇ ਉਹ ਚਿੱਠੀ ਖੋਲ੍ਹੀ, ਖੋਲ੍ਹ ਕੇ ਪੜ੍ਹੀ ਤੇ ਨਾਲ ਹੀ ਇੱਕ ਉੱਥੇ ਡੱਬਾ ਵੀ ਉਹਨਾਂ ਨੇ ਰੱਖਿਆ ਹੋਇਆ ਸੀ ਮਿਠਾਈ ਦਾ। ਤਾਂ ਜਦੋਂ ਉਹ ਪੜ੍ਹੀ ਤਾਂ ਉਹ ਖੁਸ਼ ਹੋ ਗਏ, ਖੁਸ਼ ਹੋ ਕੇ ਉਹਨਾਂ ਨੂੰ ਕਾਗਜ਼ ਜਿਹੜੇ ਸੀ ਉਹ ਡਰਾਅ ਦੇ ਵਿੱਚ ਰੱਖੇ, ਡੱਬਾ ਖੋਲ੍ਹਿਆ ਮਿਠਾਈ ਦਾ ਤੇ ਜਿਹੜਾ ਵਪਾਰੀ ਬੈਠਾ ਸੀ ਉਹਨੂੰ ਵੀ ਖਵਾਇਆ। ਤਾਂ ਕਹਿੰਦੇ ਉਹਨੇ ਪੁੱਛਿਆ ਵੀ ਕਿਸ ਗੱਲ ਦੀ ਖੁਸ਼ੀ ਵਿੱਚ ਤੁਸੀਂ ਮੈਨੂੰ ਮਿਠਾਈ ਖਵਾ ਰਹੇ ਹੋ? ਕਹਿੰਦੇ ਵੀ ਅਸੀਂ ਨਾ ਲੋਨ ਲੈ ਕੇ ਚਾਰ ਟਰਾਲੇ ਜਿਹੜੇ ਅਸੀਂ ਹੋਰ ਵੀ ਅਪਲਾਈ ਕੀਤੇ ਸੀ ਵੀ ਸਾਨੂੰ ਮਿਲ ਜਾਣ, ਤੇ ਵੀ ਸਾਨੂੰ ਚਾਰ ਟਰਾਲੇ ਜਿਹੜੇ ਆ ਮਨਜ਼ੂਰ ਹੋ ਗਏ ਤੇ ਸਾਨੂੰ ਮਿਲ ਜਾਣਗੇ, ਕੱਲ੍ਹ ਨੂੰ ਆ ਜਾਣਗੇ। ਤਾਂ ਉਹ ਜਿਹੜਾ ਵਪਾਰੀ ਸੀ ਉਹ ਅੰਦਰੋਂ ਜਲ ਭੁੰਜ ਗਿਆ ਹਨਾ, ਵੀ ਮੈਂ ਤਾਂ ਇਹਨਾਂ ਦਾ ਕੰਮ ਤਬਾਹ ਕਰਨਾ ਚਾਹੁੰਦਾ ਸੀ, ਇਹ ਤਾਂ ਉਲਟਾ ਹੋਰ ਵੱਧ ਗਿਆ ਇਹਨਾਂ ਦਾ ਕਾਰੋਬਾਰ। ਤਾਂ ਉਹ ਮੌਲਵੀ ਦੇ ਕੋਲ ਆ ਕੇ ਕਹਿੰਦਾ ਬਸ ਤੇਰੇ 'ਚ ਕੁਛ ਨਹੀਂ ਆ ਕੱਢਣ ਪਾਉਣ ਨੂੰ, ਕਹਿੰਦਾ ਉਹਨਾਂ ਦਾ ਤਾਂ ਪਿੱਛੇ ਜਾਣ ਦੀ ਬਜਾਏ ਹੋਰ ਅੱਗੇ ਵੱਧ ਗਿਆ, ਤੂੰ ਮੇਰੇ ਪੈਸੇ ਮੋੜ। ਉਹ ਕਹਿੰਦਾ ਪੈਸੇ ਤਾਂ ਚਾਹੇ ਤੁਸੀਂ ਲੈ ਲਓ, ਪਰ ਮੈਨੂੰ ਇੱਕ ਵਾਰੀ ਉਹਨਾਂ ਸਰਦਾਰਾਂ ਦੇ ਨਾਲ ਜ਼ਰੂਰ ਮਿਲਾਓ। ਚਲੋ ਜਿਹੜਾ ਉਹ ਬੰਦਾ ਹੁੰਦਾ ਵਪਾਰੀ, ਉਹ ਕਹਿੰਦਾ ਵੀ ਤੂੰ ਮੇਰੇ ਪਿੱਛੇ ਪਿੱਛੇ ਨੂੰ ਆ ਜੀਂ, ਮੇਰੇ ਨਾਲ ਨਾ ਚੱਲੀਂ। ਚਲੋ ਪਹਿਲਾਂ ਉਹ ਜਿਹੜਾ ਵਪਾਰੀ ਹੁੰਦਾ ਉਹ ਵੜ ਜਾਂਦਾ ਅੰਦਰ, ਅਤੇ ਜਦੋਂ ਮੌਲਵੀ ਵੜਨ ਲੱਗਦਾ ਨਾ, ਉਹਨੂੰ ਇੱਕ ਕਰੰਟ ਦੀ ਤਰ੍ਹਾਂ ਝਟਕਾ ਲੱਗਦਾ ਜਦੋਂ ਉਹਨਾਂ ਦੀ ਦਹਿਲੀਜ਼ ਤੇ ਪੈਰ ਰੱਖਦਾ। ਤਾਂ ਉਹ ਜਿਹੜਾ ਸਰਦਾਰ ਹੁੰਦਾ ਉਹ ਮਤਲਬ ਕਿ ਨਿਮਰਤਾ ਦੇ ਨਾਲ ਪੁੱਛਿਆ, ਕਹਿੰਦੇ ਵੀ ਮੌਲਵੀ ਜੀ ਕੀ ਗੱਲ ਹੋ ਗਈ, ਵੀ ਤੁਸੀਂ ਆਓ ਅੰਦਰ ਆਓ, ਚਾਹ ਪਾਣੀ ਪੀਓ, ਕਿਉਂਕਿ ਦੇਖੋ ਜਿਹੜੇ ਨਾ ਗੁਰਸਿੱਖ ਹੁੰਦੇ ਆ ਹਮੇਸ਼ਾ ਘਰੇ ਕੋਈ ਵੀ ਆ ਜਾਵੇ ਉਹਨੂੰ ਮਤਲਬ ਕਿ ਹਮੇਸ਼ਾ ਚਾਹ ਪਾਣੀ ਪੁੱਛਦੇ ਆ, ਹਮੇਸ਼ਾ ਸਤਿਕਾਰ ਦੇ ਨਾਲ। ਤੇ ਉਹਨਾਂ ਨੇ ਪੁੱਛਿਆ ਵੀ ਤੁਸੀਂ ਆਓ ਅੰਦਰ ਆਓ ਤੇ ਕੀ ਗੱਲ ਹੋ ਗਈ, ਤੁਸੀਂ ਖੜ੍ਹ ਕਿਉਂ ਗਏ ਇੱਥੇ? ਕਹਿੰਦਾ ਵੀ ਸਰਦਾਰ ਜੀ ਮੈਂ ਆਉਣਾ ਤਾਂ ਚਾਹੁੰਦਾ, ਕਹਿੰਦੇ ਪਰ ਕੋਈ ਨਾ ਕੋਈ ਪਾਕ ਇਲਮ ਇੱਥੇ ਤੁਸੀਂ ਪੜ੍ਹਦੇ ਹੋ ਜਾਂ ਛੱਡਿਆ ਹੋਇਆ ਜਿਹਦਾ ਕਰਕੇ ਵੀ ਮੈਂ ਅੰਦਰ ਨਹੀਂ ਆ ਪਾ ਰਿਹਾ, ਕਿਉਂਕਿ ਮੇਰੇ ਜਿਹੜੇ ਇਰਾਦੇ ਨੇ ਉਹ ਨਾਪਾਕ ਨੇ, ਮਤਲਬ ਉਹ ਸ਼ੁੱਧ ਨਹੀਂ ਹੈ, ਪਵਿੱਤਰ ਨਹੀਂ ਹੈ, ਮੇਰੀ ਸੋਚ ਸਹੀ ਨਹੀਂ ਹੈ ਤੁਹਾਡੇ ਪ੍ਰਤੀ, ਤਾਂ ਕਰਕੇ ਮੈਂ ਜਿਹੜਾ ਹੈਗਾ ਇਸ ਪਾਕ ਇਲਮ ਤੋਂ ਅੱਗੇ ਨਹੀਂ ਹੋ ਪਾ ਰਿਹਾ।
ਤਾਂ ਉਹਨਾਂ ਨੇ ਹੱਸ ਕੇ ਕਿਹਾ, ਕਹਿੰਦੇ ਹਾਂਜੀ ਮੰਤਰ ਤਾਂ ਅਸੀਂ ਪੜ੍ਹਦੇ ਹਾਂ, ਸਾਡਾ ਪਰਿਵਾਰ ਪੂਰਾ ਤੇ ਸਾਡਾ ਅਸੀਂ ਕਿਸੇ ਵੀ ਕੰਮ ਜਦੋਂ ਤੁਰਦੇ ਹਾਂ mulmanter ਸਾਹਿਬ ਦਾ ਹਮੇਸ਼ਾ ਪਾਠ ਕਰਦੇ ਹਾਂ। ਤਾਂ ਇੱਕ ਚੀਜ਼ ਹਮੇਸ਼ਾ ਯਾਦ ਰੱਖਿਓ, ਇਹ ਬਾਣੀ ਨਾ ਉਦੋਂ ਅਸਰ ਕਰਦੀ ਹੈ ਜਦੋਂ ਅਸੀਂ ਸੋਚ ਤੋਂ, ਦਿਲ ਤੋਂ ਅਸੀਂ ਸਾਫ਼ ਆ, ਅਸੀਂ ਕਿਸੇ ਦਾ ਮਾੜਾ ਨਹੀਂ ਸੋਚਦੇ। ਪਰਮਾਤਮਾ ਸਾਡਾ ਭਲਾ ਉਦੋਂ ਕਰਦਾ ਜਦੋਂ ਅਸੀਂ ਦੂਸਰੇ ਦਾ ਮਾੜਾ ਸੋਚਣਾ ਬੰਦ ਕਰਦੇ ਹਾਂ। ਜੇ ਸਾਡੇ ਮਨ ਦੇ ਵਿੱਚ ਮੈਲ ਹੈ, ਸਾਡੇ ਦਿਮਾਗ ਦੇ ਵਿੱਚ ਸੋਚ ਹੈ, ਈਰਖਾ ਹੈ ਕਿਸੇ ਦੇ ਪ੍ਰਤੀ ਵੀ ਇਹ ਸਾਥੋਂ ਅੱਗੇ ਨਾ ਨਿਕਲ ਜੇ, ਇਹਦਾ ਐ ਨਾ ਹੋ ਜੇ, ਇਹਦਾ ਭਲਾ ਨਾ ਹੋ ਜੇ, ਇਹਦਾ ਨੁਕਸਾਨ ਹੋਣਾ ਚਾਹੀਦਾ, ਤਾਂ ਫਿਰ gurbani ਕਦੇ ਅਸਰ ਨਹੀਂ ਕਰਦੀ। ਠੀਕ ਹੈ। ਫਿਰ ਕਿਉਂ ਦੇਖੋ ਆਪਾਂ ਕਿਸੇ ਬੰਦੇ ਨੂੰ ਬੇਵਕੂਫ ਬਣਾ ਸਕਦੇ ਹਾਂ, ਆਪਾਂ ਵਾਹਿਗੁਰੂ ਨੂੰ ਤਾਂ ਨਹੀਂ ਉਹ ਕਰ ਸਕਦੇ ਵੀ ਗਲਤਫਹਿਮੀ 'ਚ ਰੱਖ ਸਕਦੇ, ਆਪਾਂ ਬੰਦੇ ਨੂੰ ਗਲਤਫਹਿਮੀ 'ਚ ਰੱਖ ਸਕਦੇ ਹਾਂ, ਉਹ ਸਾਡੇ ਦਿਲ ਦੀ ਨਹੀਂ ਜਾਣਦਾ, ਪਰ ਪਰਮਾਤਮਾ ਸਾਡੇ ਦਿਲ ਦੀ ਹਰ ਇੱਕ ਗੱਲ ਜਾਣਦਾ। ਆਪਾਂ ਸਿਰਫ ਉੱਤੋਂ ਉੱਤੋਂ gurbani ਜਪ ਰਹੇ ਹਾਂ ਕਿ ਆਪਾਂ ਦਿਲ ਤੋਂ ਵੀ ਕਿਸੇ ਦੇ ਪ੍ਰਤੀ ਸਾਫ਼ ਹਾਂ, ਇਹ ਉਹ ਪਰਮਾਤਮਾ ਸਭ ਜਾਣੀ ਜਾਣ। ਤੇ ਪਰਮਾਤਮਾ ਸਾਡੀ ਅਰਦਾਸ ਉਦੋਂ ਹੀ ਸੁਣਦਾ ਹੈ ਜਦੋਂ ਅਸੀਂ ਦਿਲ ਤੋਂ ਵੀ ਸਾਫ਼ ਆ, ਦਿਮਾਗ ਤੋਂ ਵੀ ਸਾਫ਼ ਆ। ਠੀਕ ਹੈ ਜੀ। ਸੋ ਹਮੇਸ਼ਾ ਦੇਖੋ ਕਈ ਵਾਰੀ ਨਾ ਸਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਹੋ ਜਾਂਦੀਆਂ ਕਿ ਜਦੋਂ ਸਾਨੂੰ ਕਿਸੇ ਦੇ ਪ੍ਰਤੀ ਗੁੱਸਾ ਹੁੰਦਾ। ਮੈਂ ਆਪਣੀ ਅਗਰ ਇੱਕ ਗੱਲ ਤੁਹਾਨੂੰ ਦੱਸਾਂ ਤਾਂ ਮੇਰੇ ਖਿਆਲ ਦੇ ਵਿੱਚ ਆਪਾਂ ਨੂੰ ਟਾਈਮ ਰਹਿੰਦੇ ਹੀ ਉਸ ਇਨਸਾਨ ਨੂੰ ਜਿਹਨੇ ਚਲੋ ਕਦੇ ਸਾਨੂੰ ਤਕਲੀਫ ਚਾਹੇ ਦਿੱਤੀ ਹੋਵੇ, ਮਾਫ ਕਰ ਦੇਣਾ ਚਾਹੀਦਾ, ਕਿਉਂਕਿ ਗੁਰੂ ਸਾਹਿਬ ਬਾਣੀ ਦੇ ਵਿੱਚ ਵੀ ਇਹ ਸਾਨੂੰ ਕਹਿੰਦੇ ਨੇ ਵੀ ਬਾਣੀ ਵੀ ਜਪੋ ਤੇ ਉਸ ਇਨਸਾਨ ਨੂੰ ਵੀ ਮਾਫ ਕਰੋ ਜਿਹਨੇ ਤੁਹਾਡੇ ਤੁਹਾਨੂੰ ਦੁੱਖ ਦਿੱਤਾ, ਉਸ ਚੀਜ਼ ਦੀ ਗੰਢ ਆਪਣੇ ਮਨ ਵਿੱਚ ਨਾ ਰੱਖੋ। ਕਿਉਂਕਿ ਇਹੀ ਤਾਂ ਇੱਕ ਸਾਫ਼ ਇਨਸਾਨ ਦੀ, ਆਪਾਂ ਕਹਿੰਦੇ ਸਾਫ਼ ਦਿਲ ਦੀ ਨਿਸ਼ਾਨੀ ਹੁੰਦੀ ਹੈ ਕਿ ਉਹ ਇਨਸਾਨ ਨਾ ਜਿਹੜਾ ਹੁੰਦਾ ਉਹ ਬਹੁਤ ਛੇਤੀ ਦੂਜੇ ਨੂੰ ਮਾਫ ਕਰ ਦਿੰਦਾ। ਸੋ ਜੇ ਆਪਾਂ ਵੀ ਪੂਰੇ ਸਾਫ਼ ਦਿਲ ਦੇ ਨਾਲ, ਪੂਰੀ ਸਾਫ਼ ਨੀਅਤ ਦੇ ਨਾਲ ਪਰਮਾਤਮਾ ਦਾ ਨਾਮ ਲਵਾਂਗੇ ਨਾ, ਤਾਂ ਤਾਂ ਸਾਡੇ ਵੀ ਕਾਰਜ ਸਵਰਨਗੇ, ਸਾਡੀ ਵੀ ਹਰ ਅਰਦਾਸ ਪਰਮਾਤਮਾ ਪੂਰੀ ਕਰੇਗਾ। ਪਰ ਜੇ ਅਸੀਂ ਬਾਣੀ ਤਾਂ ਜਪ ਰਹੇ ਹਾਂ, ਮਨਾਂ ਵਿੱਚ ਮੈਲ ਚੱਲ ਰਹੀ ਹੈ, ਖੋਟ ਚੱਲ ਰਹੀ ਹੈ, ਈਰਖਾ ਚੱਲ ਰਹੀ ਹੈ ਵੀ ਇਹਦਾ ਮਾੜਾ ਕਿਵੇਂ ਕਰੀਏ, ਇਹਦਾ ਮਾੜਾ ਕਿਵੇਂ ਸੋਚੀਏ, ਹੈ ਨਾ, ਤਾਂ ਫਿਰ ਕਦੇ ਸਾਡਾ ਚੰਗਾ ਨਹੀਂ ਹੋ ਸਕਦਾ। ਜੇ ਮੈਂ ਸਾਡੀ ਆਪਣੀ ਦੇਖੋ, ਸਾਡੇ ਤੇ ਪਰਮਾਤਮਾ ਨੇ ਬੜੀ ਕਿਰਪਾ ਕੀਤੀ ਹੈ, ਵਾਹਿਗੁਰੂ ਨੇ ਕਾਫੀ ਮੁਸ਼ਕਿਲ ਚੀਜ਼ਾਂ ਦੇ ਵਿੱਚੋਂ ਗੁਰੂ ਸਾਹਿਬ ਨੇ ਕੱਢਿਆ, ਕਾਫੀ ਮਾੜੇ ਵਕਤ ਚੋਂ ਗੁਰੂ ਸਾਹਿਬ ਨੇ ਕੱਢਿਆ। ਤਾਂ ਉਹਦੀ ਕਿਤੇ ਨਾ ਕਿਤੇ ਇੱਕ ਕਾਰਨ ਇਹ ਵੀ ਆ ਵੀ ਜੋ ਮਨਾਂ ਦੇ ਵਿੱਚ ਜੋ ਚੀਜ਼ ਸੀ ਨਾ, ਉਸ ਚੀਜ਼ ਨੂੰ gurbani ਨੇ ਵੀ ਬਾਹਰ ਕੱਢਣ ਦੇ ਵਿੱਚ ਮਦਦ ਕੀਤੀ। ਪਰਮਾਤਮਾ ਨੇ ਬਾਣੀ ਦੇ ਵਿੱਚ ਸਬਰ ਕਰਨਾ ਵੀ ਸਿਖਾਇਆ, ਸੱਚ ਬੋਲਣਾ ਵੀ ਸਿਖਾਇਆ, ਸੱਚ ਦੇ ਨਾਲ ਖੜਨਾ ਵੀ ਸਿਖਾਇਆ, ਦੋਗਲਾਪਨ ਵੀ ਪਰਮਾਤਮਾ ਨੇ ਕਿਹਾ ਵੀ ਇਹ ਨਹੀਂ ਕਰਨਾ, ਉਸ ਚੀਜ਼ ਤੋਂ ਵੀ ਪਰਮਾਤਮਾ ਨੇ ਦੂਰ ਕੀਤਾ। ਹਾਲੇ ਤੱਕ ਮਹਾਰਾਜ ਦੀ ਕਿਰਪਾ, ਹੰਕਾਰ ਤੋਂ ਵੀ ਗੁਰੂ ਸਾਹਿਬ ਨੇ ਦੂਰ ਰੱਖਿਆ।
ਸੋ ਇਹ ਚੀਜ਼ਾਂ ਸਾਨੂੰ ਸਮਝਣ ਦੀ ਲੋੜ ਹੈ ਵੀ ਜੇ ਅਸੀਂ ਸੱਚੇ ਮਨ ਨਾਲ ਪਰਮਾਤਮਾ ਦਾ ਨਾਮ ਲੈਂਦੇ ਹਾਂ, ਗੁਰੂ ਸਾਹਿਬ ਦਾ ਜਾਪ ਕਰਦੇ ਹਾਂ, gurbani ਦਾ ਜਾਪ ਕਰਦੇ ਹਾਂ, ਤਾਂ gurbani ਹਮੇਸ਼ਾ ਸਾਡਾ ਸਾਥ ਦਿੰਦੀ ਹੈ, ਪਰਮਾਤਮਾ ਹਮੇਸ਼ਾ ਸਾਡਾ ਸਾਥ ਦਿੰਦੇ ਨੇ। ਸੋ ਤੁਸੀਂ ਵੀ ਬਾਣੀ ਜ਼ਰੂਰ ਜਪਿਆ ਕਰੋ, ਪਰਮਾਤਮਾ ਤੇ ਭਰੋਸਾ ਰੱਖੋ, ਗੁਰੂ ਸਾਹਿਬ ਤੇ ਭਰੋਸਾ ਰੱਖੋ ਤੇ ਪਰਮਾਤਮਾ ਦਾ ਲੜ ਕਦੇ ਨਾ ਛੱਡੋ। ਕੁਛ ਨਹੀਂ ਰੱਖਿਆ ਇਹਨਾਂ ਬਾਬਿਆਂ ਦੇ ਵਿੱਚ, ਕੁਛ ਨਹੀਂ ਰੱਖਿਆ ਇਹਨਾਂ ਟੂਣੇ ਟੋਟਕਿਆਂ ਦੇ ਵਿੱਚ। ਜੋ gurbani ਕਰ ਸਕਦੀ ਹੈ ਨਾ, ਉਹ ਕੋਈ ਕਾਲਾ ਇਲਮ, ਕੋਈ ਬਾਬਾ, ਕੋਈ ਕੁਛ ਨਹੀਂ ਕਰ ਸਕਦਾ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।